ਆਪਾਂ ਵੇਖ ਬਈ, ਵਿਆਹ ਦਾ ਕੰਮ ਆ ਹਨਾ, ਤੇ ਆਪਾਂ ਹੋਰ ਵੀ ਸੌਦਾ ਸੂਦਾ ਤੇਰਾ ਆ ਆ ਲਾ ਲਾ, ਆ ਲਾ ਲਾ, ਇਹ ਲੈ ਕੇ ਜਾਂਦੇ ਰਹਾਂਗੇ ਹਨਾ।
ਠੀਕ ਹੈ ਜੀ।
ਸੁੱਖ ਨਾਲ ਆ ਸੁਰਖੀ ਬਿੰਦੀ ਵੀ ਰੱਖਦੇ, ਇਹ ਵੀ ਲੈ ਕੇ ਜਾਵਾਂਗੇ ਕਦੇ ਆਏ ਹਨਾ, ਵਿਆਹ ਤੋਂ ਬਾਅਦ ਵੀ।
ਲੈ ਕੇ ਜਾਓ ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਤੇ ਫਿਰ ਮਾੜਾ ਜਾਇਜ਼ ਜਾਇਜ਼ ਕਰ ਲਾ।
ਨਹੀਂ ਨਹੀਂ, ਬਾਰਾਂ ਸੌ ਦੇ ਲੱਗੋ ਜੀ, ਹਜ਼ਾਰ ਰੁਪਏ ਉੱਤੇ ਲੱਗਿਆ ਹੋਇਆ ਜੀ।
ਉਹ ਬਾਰਾਂ ਲੋਕਾਂ ਖਾਤਰ ਲਾਉਣਾ, ਮੈਨੂੰ ਘੱਟ ਲਾ ਦੇ ਬਾਈ ਬਣੇ ਹੈ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਤੁਸੀਂ ਸਾਢੇ ਗਿਆਰਾਂ ਸੌ ਦੇ ਦਿਓ।
ਉਹ ਨਹੀਂ ਨਹੀਂ ਨਹੀਂ, ਨਾ ਲੈ ਹੁਣ ਨਾ ਤੇਰੀ ਨਾ ਮੇਰੀ, ਬੋਲੀ ਨਾ ਹੁਣ। ਲੈ ਇਹ ਆ ਲੈ ਚੱਕ ਸੱਤ ਸੌ ਰੁਪਿਆ।
ਓਏ ਸੱਤ ਸੌ ਰੁਪਿਆ ਚੱਕ, ਹਜ਼ਾਰ ਰੁਪਿਆ ਤਾਂ ਮੂਰਖ ਇਹਦੇ ਉੱਤੇ ਲੱਗਿਆ ਹੋਇਆ। ਸੱਤ ਸੌ ਚੱਕ, ਹਜ਼ਾਰ ਰੁਪਿਆ ਤਾਂ ਤੂੰ ਭਾਵੇਂ ਉਹ ਤੇ ਜਾਂਦਾ ਲਾਲੇ ਤੂੰ ਤਾਂ ਵੀ ਦੋ ਸੌ ਚ ਫਾਇਦੇ ਚ ਚੱਕ।
ਉਹ ਉਹ ਨਹੀਂ ਨਹੀਂ ਨਹੀਂ, ਇੱਕ ਮਿੰਟ ਫੜ ਤਾਂ ਸਹੀ, ਆ ਲੈ ਪੰਜਾਹ ਰੁਪਏ ਹੋਰ ਲੈ।
ਉਹ ਉਹ ਤੈਨੂੰ ਕਿਵੇਂ ਸਮਝਾਵਾਂ, ਇਹਦੇ ਉੱਤੇ ਹਜ਼ਾਰ ਲੱਗਿਆ ਹੋਇਆ, ਕੁੱਲ ਦੋ ਸੌ ਬਣਵਾਈ, ਉਹ ਤੈਨੂੰ ਡੇਢ ਸੌ ਦੀ ਲਾਈ ਜਾਂਦਾ ਸੀ। ਆ ਲੈ, ਬਾਕੀ ਸਿਰੇ ਆਏ ਆ ਤੇਰਾ ਵਿਆਹ ਨਾ, ਅਹ ਬਾਕੀ ਸਮਾਨ ਤਾਂ ਤੂੰ ਇੱਥੋਂ ਲੈ ਜੀ ਤੇ ਤੇਰੇ ਘਰ ਵਾਲੀ ਵਾਸਤੇ ਗਾਂਹ ਜੇ ਇੱਕ ਦੁਕਾਨ ਆ, ਮੈਂ ਤੈਨੂੰ ਐਡਰੈਸ ਦੱਸ ਦਿੰਦਾ, ਉਹ ਤੋਂ ਲੈ ਜੀ।
ਹਾਂ, ਕੀ ਹਾਲ?
ਨਹੀਂ ਰੱਸਾ ਮੈਨੂੰ ਲੱਗਦਾ ਨਹੀਂ ਉਹ ਮਹੀਨਾ ਕੱਢੂਗੀ।